ਹਾਂਜੀ, ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਉਣੀ, ਨਵੀਂ ਚੀਜ਼ ਦਿਖਾਈਏ। ਇਹ ਬਣਾਇਆ ਹੋਇਆ ਅੱਜ ਤੋਂ 100 ਸਾਲ ਪਹਿਲੋਂ ਬਣਾਇਆ ਇਹਨਾਂ ਨੇ ਡੈਮ, ਪਾਣੀ ਬੰਨ੍ਹਿਆ। ਇਹਦੀ ਸੈਰ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਉਂਦੇ ਹਾਂ। ਇਹ ਗੱਡੀ ਤੁਸੀਂ ਦੇਖ ਰਹੇ ਆ, ਇਹ ਲੋਕਾਂ ਨੂੰ, ਸਵਾਰੀਆਂ ਨੂੰ ਰੇਲਵੇ ਸਟੇਸ਼ਨ ਜਿਹੜਾ ਇਸ ਸ਼ਹਿਰ ਦਾ ਆ, ਪਿੰਡ ਦਾ, ਉੱਥੋਂ ਲੈ ਕੇ ਇੱਥੇ ਤਾਈਂ ਆਉਂਦੀ ਆ। ਆਹ ਮੇਨ ਡੈਮ ਦਾ ਪਾਣੀ, ਹੁਣ ਪਾਣੀ ਜਿਹੜਾ ਬਹੁਤ ਵਧੀਆ ਵਿੱਚ ਹਾਲੈਂਡ ਬੈਲਜੀਅਮ ਵਾਲੇ ਪਾਸੇ ਦੇਖਣੀ ਚਾਹੀਦੀ ਹੈ। ਅਸੀਂ ਤਾਂ ਕਾਫੀ ਵਾਰੀ ਦੇਖੀ ਹੈ, ਪਰ ਵੀਡੀਓ ਐਤਕੀ ਪਹਿਲੀ ਵਾਰੀ ਬਣਾ ਰਹੇ ਹਾਂ। ਛੁੱਟੀਆਂ ਨਿਆਣਿਆਂ ਨੂੰ ਸੀ ਤੇ ਸਾਰਾ ਹੀ ਫੈਮਿਲੀ ਦੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਨਾਲ ਲੈ ਕੇ ਘੁੰਮਣ ਗਏ। ਮੈਂ ਸੋਚਿਆ ਚਲੋ
ਇਹ ਸੱਚ ਆਪਣੇ ਪ੍ਰੋਗਰਾਮ ਤੇ ਆਇਆ ਸੀ, ਮੈਂ ਕਹੀ
ਸਾਰੇ ਭੈਣ ਭਰਾਵਾਂ ਨੂੰ ਦਿਖਾ ਦਈਏ, ਉਹਨਾਂ ਨੂੰ ਵੀ ਪਤਾ ਲੱਗੇ, ਉਹ ਵੀ ਦੇਖਣ।
ਦਿਖਾ ਲਈਏ ਜਿਹੜਾ ਇਹ ਡੈਮ, ਇੱਥੋਂ ਬਿਜਲੀ ਬਣਦੀ, ਇਦਾਂ ਡੈਮ ਹੁੰਦੇ ਆ।
ਜਿਹੜਾ
ਉਹ ਫੱਟੇ ਉਧਰੋਂ ਖੋਲ੍ਹ ਦਿੰਦੇ ਆ।
ਇਹਦੇ ਉੱਪਰੋਂ ਉੱਥੋਂ
ਯਾਰ, ਥੱਲੇ ਡੈਮ ਹੀ ਆ।
ਇਹ ਕਿੱਧਰ ਨੂੰ
Soll ich dich tragen, Jaskirat? Soll ich dich tragen?
ਵਿੱਚ ਦੋ ਖਾਨੇ ਬਣਾਏ ਆ ਤੇ ਪੂਰੀ ਪਾਣੀ ਛੱਡਦੇ ਆ।
ਉੱਥੋਂ
ਪਾਣੀ ਖੋਲ੍ਹਿਆ ਜਾਂਦਾ ਤੇ ਇਹ ਫਿਰ ਫੁੱਲ ਸਪੀਡ ਨਾਲ ਪਾਣੀ ਥੱਲੇ ਨੂੰ ਜਾਂਦਾ, ਬਿਲਕੁਲ ਜਿੱਦਾਂ 80-90 ਮੀਟਰ ਥੱਲੇ ਪਾਣੀ ਜਾਂਦਾ। ਤੇ ਉੱਥੇ ਤੇ ਜਾ ਕੇ ਫਿਰ ਉੱਥੇ ਮੂਹਰੇ ਲੱਗੀਆਂ ਹੋਈਆਂ ਮਸ਼ੀਨਾਂ ਲੱਗੀਆਂ ਹੋਈਆਂ ਜਿਹੜੀਆਂ ਬਿਜਲੀ ਬਣਾਉਂਦੀਆਂ, ਉਹਨਾਂ ਦੀਆਂ ਤਸਵੀਰਾਂ ਹੈਗੀ। ਇੱਕ ਬਾਹਰ ਮਸ਼ੀਨ ਇਹਨਾਂ ਰੱਖੀ ਵੀ ਹੋਈ ਆ ਕੱਢ ਕੇ, ਪੁਰਾਣੀ ਮਸ਼ੀਨ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਜੀ ਉੱਪਰੋਂ ਪਾਣੀ, ਉੱਧਰੋਂ ਪਾਣੀ ਆਉਂਦਾ ਹੈ ਡੈਮ ਦੇ ਚੋਂ ਤੇ ਥੱਲੇ ਇੱਥੇ ਆ ਕੇ ਉਹ ਜਿਹੜੀ ਟਰਬਾਈਨ ਲੱਗੀ ਹੋਈਆਂ ਮੂਹਰੇ। ਤੁਹਾਨੂੰ ਇੱਕ ਚੱਲਦੀ ਟਰਬਾਈਨ ਵੀ ਬਾਅਦ 'ਚ ਦਿਖਾਉਂਦੇ ਆ, ਉਹ ਵੀ ਅੱਗੇ ਹੈਗੀ ਆ। ਆਹ ਉਹ ਟਰਬਾਈਨ ਆ ਜਿਹੜੀ ਕੱਢ ਕੇ ਨਾ ਬਾਹਰ ਰੱਖੀ ਹੋਈ ਆ। ਇਹਦੇ ਵਿੱਚ ਜਦੋਂ ਪਾਣੀ ਪੱਖਿਆਂ ਦੇ ਵਿੱਚ, ਫਿਰ ਫੁੱਲ ਸਪੀਡ ਨਾਲ ਜਦੋਂ ਪਾਣੀ ਘੁੰਮਦਾ ਆ, ਫਿਰ ਇਹ ਜਿਹੜੀ ਹੈਗੀ ਆ ਅਗਾਂਹ ਬੈਲਟ ਜਨਰੇਟਰ ਨੂੰ ਚਲਾਉਂਦੀ ਆ ਤੇ ਫਿਰ ਬਿਜਲੀ ਪੈਦਾ ਹੁੰਦੀ ਆ।
ਜਿਹਨਾਂ ਬਿਜਲੀ ਬਣਦੀ।
ਉਹ ਫਿਰ ਬਿਜਲੀ ਇੱਦਾਂ ਹੀ ਆਪਣੇ ਇੰਡੀਆ ਦੇ ਵਿੱਚ ਹੀ ਭਾਖੜਾ ਡੈਮ ਤੇ ਇਸੇ ਤਰ੍ਹਾਂ ਬਣੀਆਂ ਹੋਈਆਂ, ਤੇ ਹੋ ਸਕਦਾ ਟਰਬਾਈਨਾਂ ਵੱਖਰੀਆਂ ਵੱਖਰੀਆਂ ਹੋਣ, ਛੋਟੀਆਂ ਜਾਂ ਹੋਰ ਵੱਡੀਆਂ ਹੋਣ ਇਹ ਤੋਂ।
ਉਹ ਪਤਾ ਲੱਗੂ ਕਿੱਡੀ ਵੱਡੀ
ਇਸੇ ਡੈਮ ਉੱਤੇ ਨਾ ਤਿੰਨ ਜਗ੍ਹਾ ਡੈਮ ਬਣਾ ਕੇ ਤਿੰਨ ਜਿਹੜੀਆਂ ਹੈਗੀਆਂ ਵੀ ਇਸ ਤਰ੍ਹਾਂ ਟਰਬਾਈਨਾਂ ਲਾ ਕੇ ਬਿਜਲੀ ਪੈਦਾ ਕਰ ਰਿਹਾ। ਇਹ ਦੇਖ ਲਓ।
ਦਰਵਾਜ਼ਾ ਤੋਂ ਮੂਹਰੇ ਖੜ੍ਹਾ ਆ ਤਾਂ ਜਿੰਨਾ ਉਹਦੇ ਨਾਲੋਂ ਵੱਡੀ ਸੀਗੀ। ਇਹ ਥੱਲੇ ਉਹ ਜਾ ਕੇ ਪਾਣੀ ਨਿਕਲਦਾ। ਦੂਸਰੇ ਪਾਸਿਓਂ ਜਿੱਥੇ ਆਪਾਂ ਖੜ੍ਹੇ ਸੀ, ਇਹ ਟਰਬਾਈਨ ਵਾਲਾ ਪਾਸਾ ਬੰਦ ਅੱਜ ਨਾ ਕੀਤਾ ਹੋਇਆ। ਉਹ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ, ਉਹ ਪਾਣੀ ਨਿਕਲ ਰਿਹਾ ਆ। ਉਹ ਪਾਣੀ ਉਹੀ ਆ ਜਿਹੜਾ ਉੱਪਰੋਂ ਪਿੱਛੋਂ ਆਉਂਦਾ ਉਹਦੇ ਵਿੱਚ ਦੀ, ਤੇ ਉਹ ਫਿਰ ਫੁੱਲ ਪੂਰੀ ਸਪੀਡ ਨਾਲ ਆ ਕੇ ਤੇ ਉੱਥੋਂ ਫਿਰ ਪਾਣੀ ਜਿਹੜਾ ਟਰਬਾਈਨ ਨੂੰ ਚਲਾਉਂਦਾ ਆ। ਟਰਬਾਈਨਾਂ ਵੀ ਰੱਖੀਆਂ ਹੋਈਆਂ ਬਾਹਰ ਕੱਢ ਕੇ ਵੀ, ਉਹ ਵੀ ਆਪਾਂ ਦੇਖ ਸਕਦੇ ਹਾਂ। ਇਸ ਤਰ੍ਹਾਂ ਬਿਜਲੀ ਇੱਥੇ ਬਣਦੀ ਹੈ ਤੇ ਬਹੁਤ ਵਧੀਆ ਏਰੀਆ ਘੁੰਮਣ ਫਿਰਨ ਨੂੰ। ਸ਼ਿਪ ਵਿੱਚ ਚੜ੍ਹੋ, ਕੋਈ 10-15 ਕਿਲੋਮੀਟਰ ਦਾ ਸ਼ਿਪ ਦਾ ਟੂਰ ਆ, ਘੁੰਮ ਫਿਰ ਕੇ ਉੱਧਰਲੇ ਪਾਸੇ ਵੀ ਜਾਓ, ਉੱਥੋਂ ਫਿਰ ਤੁਸੀਂ ਵਾਪਸ ਇੱਥੇ ਆ ਸਕਦੇ ਹੋ। 2 ਘੰਟੇ ਦਾ ਜਾਣ ਦਾ ਸਫ਼ਰ ਹੈ, ਘੰਟੇ ਦਾ ਆਉਣ ਦਾ। ਇੱਕ ਦਿਨ ਦਾ ਘੁੰਮਣ ਫਿਰਨ ਦਾ ਬਹੁਤ ਵਧੀਆ ਸਫ਼ਰ ਹੈ। ਹਾਂਜੀ, ਇਹ ਉੱਧਰ ਡੈਮ ਹੈ ਜਿਹੜਾ ਪਿਛਲੇ ਬੰਨੇ। ਇਹ ਕੋਈ ਪਹਿਲਾਂ ਕੋਈ ਡੈਮ ਨਹੀਂ ਸੀ। ਅੱਜ ਤੋਂ 100 ਸਾਲ ਪਹਿਲਾਂ ਇੱਕ ਨਾਰਮਲ ਨਹਿਰ ਵਗਦੀ ਹੁੰਦੀ ਸੀ ਛੋਟੀ ਜਿਹੀ। ਇਹਨਾਂ ਨੇ ਉਹਦੇ ਉੱਤੇ ਬੰਨ੍ਹ ਲਾ ਕੇ ਜਰਮਨ ਵਾਲਿਆਂ ਨੇ ਇਹਨੂੰ ਡੈਮ ਬਣਾਇਆ। ਇਸ ਟਾਈਮ ਇਹਦੇ ਵਿੱਚ ਜਿੱਥੇ ਆਪਾਂ ਡੈਮ ਜਿਹੜੇ ਪਾਸੇ ਆ ਮੂਹਰੇ ਨਹਿਰ ਆ, ਇੱਥੋਂ ਨਹਿਰ ਇਹ ਜਿਹੜੀ ਹੈਗੀ ਸਾਡੇ ਸ਼ਹਿਰ ਦੇ ਵਿੱਚ ਦੀ ਅੱਗੇ ਆ ਕੇ ਆਉਂਦੀ ਆ, ਕੋਈ 40 ਕਿਲੋਮੀਟਰ ਸਾਡੇ ਸ਼ਹਿਰ ਤੋਂ ਆ। ਇਹ ਇੱਧਰ ਪਹਾੜੀ ਦਾ, ਪਹਾੜਾਂ ਦੇ ਵਿੱਚ ਹੈਗੀ ਆ। ਅੱਗੇ 40 ਕਿਲੋਮੀਟਰ ਜਾ ਕੇ ਸਾਡਾ ਸ਼ਹਿਰ ਆਉਂਦਾ ਤਾਂ ਸਾਡੇ ਸ਼ਹਿਰ ਦੇ ਸੈਂਟਰ ਦੇ ਵਿੱਚ ਦੀ ਇਹ ਨਹਿਰ ਲੰਘਦੀ ਆ। ਤੇ ਇਹਨੂੰ Rur See ਵੀ ਕਹਿ ਦਿੰਦੇ, ਨਹਿਰ ਦਾ ਨਾਂ ਆ। ਤੇ ਵੇਈਂ ਕਹਿ ਲਓ, ਨਹਿਰ ਕਹਿ ਦਿਓ। ਤੇ ਇਸ ਤਰ੍ਹਾਂ ਉਹ ਪਾਣੀ ਚੱਲ ਰਿਹਾ, ਟਰਬਾਈਨ ਚੱਲ ਰਹੀ ਹੈ, ਬਿਜਲੀ ਪੈਦਾ ਹੋ ਰਹੀ ਹੈ। ਤੇ ਉਹਦੇ ਨਾਲ ਜਦੋਂ ਪਾਣੀ ਦਾ ਪ੍ਰੈਸ਼ਰ ਉੱਤੋਂ ਆਉਂਦਾ, 80 ਮੀਟਰ ਤੋਂ ਥੱਲੇ ਪਾਣੀ ਉੱਪਰੋਂ ਆਉਂਦਾ। ਜਿਹੜਾ ਡੈਮ ਆ ਉਹ 80 ਮੀਟਰ ਡੂੰਘਾ ਆ। ਅੱਜ ਦੇ ਜਿਹੜਾ ਪਾਣੀ ਦਾ ਹੈਗਾ ਤਲ ਹੈਗਾ, ਇਸ ਤੋਂ 80 ਮੀਟਰ ਡੂੰਘਾ ਜਿਹੜਾ ਹੈਗਾ ਇਹ ਵਿੱਚ ਪਾਣੀ ਖੜ੍ਹਾ ਹੈ। ਇਹ ਪਿੱਛੋਂ ਪਾਣੀ ਜਿਹੜਾ ਇਹ ਬੈਲਜੀਅਮ ਵਾਲੇ ਪਾਸੇ ਤੋਂ ਆਉਂਦਾ। ਇਹ ਲੋਕਾਂ ਦੇ ਪਿੰਡ ਆ ਡੈਮ ਦੇ ਉੱਤੇ ਲਾਗੇ ਲਾਗੇ ਨਾਲ ਨਾਲ। ਸ਼ਿਪਾਂ ਵਿੱਚ ਵੀ ਜਾਂਦੇ ਆ, ਗੱਡੀਆਂ ਦਾ ਰਸਤਾ ਵੀ ਹੈਗਾ, ਸੜਕ ਵੀ ਹੈਗੀ ਗੱਡੀਆਂ ਨਾਲ ਜਾਣ ਨੂੰ। ਪਰ ਬਹੁਤੇ ਲੋਕ ਜਿਹੜੇ ਹੈਗੇ ਆ ਸ਼ਿਪ ਉੱਤੇ ਵੀ ਸਫ਼ਰ ਕਰਦੇ ਆ। ਅਸੀਂ ਵੀ ਸ਼ਿਪ ਦੇ ਉੱਤੇ ਬੈਠ ਕੇ ਇਹਦੇ 'ਚ ਇੱਕ ਜਿਹੜਾ ਚੱਕਰ ਲਾਈਦਾ, ਉਹ ਘੰਟੇ ਦਾ ਤਕਰੀਬਨ ਚੱਕਰ ਹੈਗਾ। ਇੱਥੋਂ ਬੈਠ ਕੇ, Rur See ਤੋਂ ਬੈਠ ਕੇ ਸ਼ਿਪ 'ਤੇ ਜਾਣਾ।
ਹੁਣ ਕੀ
ਅੱਗੇ ਚਾਰ ਪੰਜ ਸਟਾਪ ਆਉਂਦੇ ਆ, ਜਿੱਥੇ ਜਿੱਥੇ ਸਟਾਪ ਬਣੇ ਉੱਥੇ ਤਾਂ ਬਣੇ ਹੋਏ ਨਾਲ ਕਿਸ਼ਤੀਆਂ ਪ੍ਰਾਈਵੇਟ ਤੁਸੀਂ ਆਪ ਲੈ ਕੇ ਚਲਾਉਣ ਵਾਸਤੇ, ਟਾਇਰਾਂ ਵਾਲੀਆਂ, ਦੂਸਰੀਆਂ ਚੱਪੂਆਂ ਵਾਲੀਆਂ, ਘੁੰਮਣ ਫਿਰਨ ਵਾਸਤੇ।
ਬਹੁਤ ਵਧੀਆ।
Deiner muss reich sein, ne?
ਲੋਕ ਜਾਂਦੇ ਆ ਸ਼ਿਪਾਂ ਦੇ ਵਿੱਚ ਉੱਪਰ ਬੈਠ ਕੇ। ਚੰਗਾ ਮੌਸਮ ਹੈ, ਅੱਜ ਜਿਸ ਤਰ੍ਹਾਂ ਗਰਮੀ ਸੀ, ਬੈਠ ਕੇ ਇੰਜੋਏ ਕਰਦੇ ਆ, ਘੁੰਮਦੇ ਫਿਰਦੇ ਆ।
Am Ende hat
ਜਿੱਦਾਂ ਏਰੀਆ ਜਿਹੜਾ ਇਹਨੂੰ ਸਾਰੇ ਨੂੰ ਆਖਨ ਏਰੀਆ ਪੈਂਦਾ।
Nimm jetzt da?
ਆਖਨ ਇੱਕ ਜਰਮਨ ਦਾ ਜਿਹੜਾ ਆਖਰੀ ਸ਼ਹਿਰ ਹੈ, ਜਿਹੜਾ ਹਾਲੈਂਡ ਤੇ ਬੈਲਜੀਅਮ ਦੇ ਵਿੱਚ ਬਾਰਡਰ, ਆਖਨ ਜ਼ਿਲ੍ਹਾ ਕਹਿ ਸਕਦੇ ਹਾਂ ਆਪਾਂ ਜਿੱਦਾਂ ਇਹਨੂੰ, ਆਖਨ ਜ਼ਿਲ੍ਹਾ ਲੱਗ, ਸਾਹਮਣੇ ਲਿਖਿਆ ਵੀ ਹੋਇਆ, ਇਸ ਏਰੀਏ ਨੂੰ ਆਖਨ ਜ਼ਿਲ੍ਹਾ ਲੱਗਦਾ।
ਇਹ ਤਾਂ ਗਲਤ ਗੱਲ ਹੈ।
ਮਾਡਰਨ ਟਾਈਮ ਆ, ਮਾਡਰਨ ਟਾਈਮ।
ਸ਼ਿਪ ਤੋਂ ਥੱਲੇ ਉਤਰ
ਆਹ ਸਹੀ ਗੱਲ ਹੈ, ਆਹ ਟਾਈਮ ਇਦਾਂ ਦਾ ਹੀ ਹੈ।
ਦੂਸਰੇ ਪਾਸੇ ਚਲੇ ਗਏ।
Bye bye.
ਬੱਚੇ ਦੇ ਖਾਣ ਪੀਣ ਦਾ, ਬੀਅਰਾਂ ਦਾ, ਹਰ ਤਰ੍ਹਾਂ ਦਾ ਚੀਜ਼ਾਂ ਲੈ ਸਕਦੇ ਹਾਂ ਦੁਕਾਨ ਦੇ ਵਿੱਚ।
Wiedersehen.
ਵਧੀਆ ਲੋਕਾਂ ਦੀ ਸਹੂਲਤ ਵਾਸਤੇ ਚੀਜ਼ ਬਣਾਈ ਹੋਈ ਹੈ। ਇਹ ਥੱਲੇ ਵਾਲਾ ਰੈਸਟੋਰੈਂਟ ਨਾਲ ਥੱਲੇ ਬੈਠ ਕੇ ਤੁਸੀਂ ਕਾਫੀ ਲੈ ਕੇ ਰੈਸਟੋਰੈਂਟ ਤੋਂ ਥੱਲੇ ਬੈਠ ਸਕਦੇ ਹੋ। ਅੱਜ ਜ਼ਿਆਦਾ ਮੌਸਮ ਵਧੀਆ ਸੀ, ਗਰਮੀ ਸੀ, ਧੁੱਪ ਸੀ, ਨਵੀਂ ਨਵੀਂ ਧੁੱਪ ਨਿਕਲੀ ਸੀ। ਤੇ ਲੋਕਾਂ ਨੇ ਫਿਰ ਸਾਰਿਆਂ ਨੇ ਉੱਪਰ ਬੈਠ ਕੇ ਇੰਜੋਏ ਕੀਤਾ।
ਚਲੋ ਚਲੋ।
ਹਾਂ, ਬਾਹਰ ਜਿਹੜਾ ਹੈ ਉਹ ਰੁੱਖ ਹੈ ਜਿਹਦੇ ਤੇ
ਸਾਡੀਆਂ ਫੌਜਾਂ ਨਿਕਲ ਰਹੀਆਂ ਬਾਹਰ। ਪੂਰਾ ਫੈਮਿਲੀ ਟੂਰ ਸੀ ਸਾਡਾ। ਬਾਕੀ ਇਹ ਆ ਵੀ ਜਿਹੜੇ ਹੋਰ ਵੀ ਇਸ ਏਰੀਏ ਦੇ ਵਿੱਚ ਆਪਣੇ ਭੈਣ ਭਰਾ ਹੈਗੇ ਆ, ਉਹ ਵੀ ਜ਼ਰੂਰ ਦੇਖਣ।
ਪਾਣੀ ਹੁਣ ਸ਼ਿਪ ਆਇਆ ਤਾਂ ਹੈਗਾ।
ਲੰਮਾ 10-11 ਕਿਲੋਮੀਟਰ ਦਾ ਟੂਰ ਆ ਸ਼ਿਪ ਦਾ। ਤੇ ਦੋਨੇ ਪਾਸੇ ਦੇ ਸਾਈਡਾਂ ਦੇ ਉੱਤੇ ਵਸੋਂ ਆ, ਕਿਤੇ ਕਿਤੇ ਪਿੰਡ ਆ, ਕਿਤੇ ਵੈਸੇ ਜੰਗਲਾਂ ਦੇ ਵਿੱਚ ਲੋਕੀ ਘੁੰਮਣ ਵੀ ਜਾਂਦੇ ਆ, ਉੱਪਰ ਪਹਾੜ ਚੜ੍ਹਦੇ ਆ। ਤੇ ਇਸ ਤਰ੍ਹਾਂ ਤੁਸੀਂ ਆਪਣਾ ਵਧੀਆ ਇੰਜੋਏ ਕਰ ਸਕਦੇ ਆ।
Kostenlos.
ਇਹ ਉਹ ਫਿਰ ਮਸ਼ੀਨ ਆ ਗਈ ਆ। ਸਾਡੀ ਸਾਰੀ ਫੈਮਿਲੀ ਦੇ ਰਿਸ਼ਤੇਦਾਰ, ਸਾਡਾ ਜੋਧਾ ਡਰਾਈਵਰ ਸਾਡਾ ਸਾਨੂੰ ਉੱਥੋਂ ਲੈ ਕੇ ਹੁਣ ਵਾਪਸੀ ਵੱਲੋਂ ਘਰ ਵੱਲ ਨੂੰ ਆ ਰਹੇ ਅਸੀਂ।
ਰੇਹੜੀ।
ਆਹ ਉਹ ਚੀਜ਼ ਆ ਜਿਹੜੀ ਉੱਪਰ ਬਣਾਈ ਗਈ ਹੈ, ਇਸ ਤਰ੍ਹਾਂ ਉਹ ਨਕਸ਼ਾ ਉਹਦਾ। ਤੇ ਪਹਾੜਾਂ ਦੇ ਵਿੱਚ ਬੰਨ੍ਹ ਲਾ ਕੇ ਪਾਣੀ ਰੋਕਿਆ ਗਿਆ। ਹਾਈਮਬਾਖ ਹੀ ਸ਼ਹਿਰ ਆ।
ਹਾਂਜੀ, ਮੈਂ ਕਿਹਾ, ਕੀ ਦੱਸਿਆ ਉਹਨਾਂ ਨੇ, ਕਦੋਂ ਨੂੰ ਸੰਸਕਾਰ ਕਰਨਾ ਉਹਦਾ, ਕੋਈ ਦਿੱਤੀ ਵਗੈਰਾ ਦੱਸਿਆ ਕੁਛ?
ਉਹ ਦੇਖੀ, ਦੇਖੀ, ਦੇਖੀ।
ਉਹ ਨਾ ਉਹ ਕਵੇ ਮੈਂ ਕਰ ਹੀ ਦਿੱਤਾ।
ਓਏ ਨੂਬ।
Da hinten ist eine Doch, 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 ich hab eben gesagt. Ah, da. Die ist klein genug für kleine Boote, aber nicht für das Schiff.
ਹਾਂਜੀ, ਹਾਂਜੀ, ਲੈ। ਦੇਖੋ ਨਜ਼ਾਰੇ ਜਰਮਨ ਦੇ।
German.